ਸਾਡੇ ਅੰਦਰੋਂ ਸਿੱਖੀ ਮਰ ਗਈ। Guru ਕੀ ਮੱਤ ਉਹਨੇ ਕੀ ਮਰਨਾ, ਉਹ ਤਾਂ ਸਾਰਿਆਂ ਨੂੰ ਮਾਰ ਕੇ, ਉਹ ਸਾਰਿਆਂ ਨੂੰ ਮਾਰ ਕੇ ਵੀ ਆਪ ਰਹਿੰਦੀ ਹੈ ਜਿਉਂਦੀ, ਉਹ ਤਾਂ ਅਮਰ ਹੈ। ਜਾਣੀ ਸਾਡੇ ਅੰਦਰ ਹੈ ਨਹੀਂ, ਅਣਹੋਂਦ ਕਿਵੇਂ ਆ ਸਾਡੇ ਅੰਦਰ Gurmat ਦੀ? ਮੇਰਾ ਮਨ ਤੋਂ ਮਤਲਬ ਇਹ ਹੈ, Gurmat ਸਾਨੂੰ ਕਿਉਂ ਤਿਆਗੀ, ਅਸੀਂ ਕਿੱਥੇ ਗਈ ਜਿਹਦੀ ਜ਼ਿੰਮੇਵਾਰੀ ਅਕਾਲ ਤਖਤ ਦੀ ਸੀ Gurmat ਦੀ ਪ੍ਰਚਾਰ ਦੀ? ਪ੍ਰਚਾਰ ਵਾਸਤੇ ਨੇ ਗੁਰਦੁਆਰੇ ਧੜੇਬੰਦੀ ਬਣਾ ਕੇ ਇਹਦੇ ਵਾਸਤੇ ਨਹੀਂ, ਸਿਆਸੀ ਪਾਰਟੀਆਂ ਨੂੰ, ਸਿਆਸੀ ਬੰਦਿਆਂ ਨੂੰ ਅੱਗੇ ਲਿਆਉਣਾ, ਪਿੱਛੇ ਲਿਆਉਣਾ, ਸਿਆਸਤ ਖੇਡਣੀ, ਇਹਦੇ ਵਾਸਤੇ ਨਹੀਂ ਅਕਾਲ ਤਖਤ। ਤੁਸੀਂ ਇਹ ਕੰਮ ਕਰਦੇ ਰਹੇ ਔਰ ਹੁਣ ਵੀ ਇਹੀ ਹੈ, ਝੂਠਿਆਂ ਨੂੰ ਕਿਵੇਂ ਬਚਾਉਣਾ। ਅਕਾਲ ਤਖਤ ਤਾਂ ਝੂਠਿਆਂ ਨੂੰ ਬਚਾ ਰਹੇ ਹੈ ਵੀ ਤੁਸੀਂ ਥਾਂ ਦਾ ਸਾਰੇ ਹੀ ਝੂਠੇ ਇਕੱਠੇ ਹੋ ਜਾਓ ਦੁਬਾਰਾ, ਫਿਰ ਫਿਰ ਕੋਈ ਇਹੋ ਜਿਹਾ ਸਟੰਟ ਖੜਾ ਕਰੋ ਜਾਂ ਜਾਂ ਚੁਰਾਸੀ ਕੀਤਾ, ਕੌਮ ਨੂੰ ਬੇਵਕੂਫ ਬਣਾਓ, ਕੌਮ ਦੇ ਬੰਦੇ ਬਰਬਾਦ ਹੋ, ਕੋਈ ਨਾਰਾ ਇਹੋ ਜਿਹਾ ਲਾ ਲਓ, ਕੋਈ ਮੋਰਚਾ ਲਾ ਲਓ। ਉਹ ਗੱਲਾਂ ਹੁਣ ਨਹੀਂ ਪੁੱਗਣੀਆਂ, ਹੁਣ ਲੋਕ ਸਿਆਣੇ ਨੇ। ਸਿਆਸੀ ਗੱਲ ਨੂੰ ਸਿਆਸੀ ਤੌਰ ਤੇ ਲੜ ਲਓ, ਧਰਮ ਨੂੰ ਵਿੱਚ ਨਾ ਲਿਆਓ। ਸਿਆਸੀ ਲੜਾਈ ਨੂੰ ਸਿਆਸੀ ਸਟੇਜਾਂ ਤੋਂ ਲੜੋ ਜਾ ਕੇ, ਸਿਆਸੀ ਪੜ੍ਹ ਅੱਡ ਹੋਣੇ ਚਾਹੀਦੇ ਨੇ ਤੁਹਾਡੇ। ਧਰਮ ਦਾ ਤਾਂ ਕੋਈ ਲੜਾਈ ਓ ਨਹੀਂ, ਭਿੜੇ ਨਹੀਂ ਹੁੰਦਾ। ਧਰਮ ਦਾ ਕੋਈ ਲੜਾਈ ਨਹੀਂ ਹੈ, ਜਿਹੜਾ ਜਿਹਦੀ ਲੜਾਈ ਉਹ ਧਰਮ ਨਹੀਂ ਹੈ। ਉਹ ਕੌਣ ਹੈ? ਜਦ ਕਬੀਰ ਕਹਿੰਦਾ ਹਮਰਾ ਝਗੜਾ ਰਹਾ ਨਾ ਕੋ। ਦੇਖੋ ਪਹਿਲਾਂ ਕਬੀਰ ਦਾ ਝਗੜਾ ਹੈ, ਜਿੰਨਾ ਚਿਰ ਕਬੀਰ ਮਾਲਾ ਫੇਰਦਾ ਝਗੜਾ ਹੈ ਕੋਈ ਨਾ ਕੋਈ। ਕਿਉਂ? ਮੁੱਲਾਂ ਨਾਲ ਝਗੜਾ, ਬੁਰਾ ਕਹਿੰਦੇ ਨੇ ਉਹਨੂੰ ਸਨਾਤਨੀ। ਸਨਾਤਨੀਆਂ ਦਾ ਮੁਸਲਮਾਨਾਂ ਨਾਲ ਝਗੜਾ ਹੁਣ ਨਹੀਂ ਹੈ, ਉਹੀ ਹੈ। ਹਮਰਾ ਝਗੜਾ ਰਹਾ ਨਾ ਕੋ, ਪੰਡਤ ਮੁੱਲਾਂ ਛਾਡੇ ਦਊ। ਪੰਡਤ ਝਗੜਾ ਕਰਾਉਣ ਵਾਲਾ, ਮੁੱਲਾਂ ਦੋਏ ਅਸਲੀ ਧਰਮ ਦੇ ਅਰਥ ਬਦਲ ਕੇ ਨਕਲੀ ਅਰਥ ਦੇਣ ਵਾਲੇ ਨੇ। ਦੋਏ ਧਰਮ ਐ ਲੀਡਰ ਪੈਦਾ ਕਰਨ ਵਾਲੇ ਨੇ, ਧਾਰਮਿਕ ਧੜੇਬੰਦੀ ਬਣਾਉਣ ਵਾਲੇ ਨੇ। ਸਨਾਤਨ ਧਰਮ 'ਚ ਕਿੰਨੇ ਧੜੇ ਨੇ?
ਚੰਗੇ ਭਲੇ ਹੈਗੇ ਨੇ ਤੁਹਾਡੇ ਚਾਰ ਸ਼ੰਕਰਾਚਾਰੀਆ, ਤੁਸੀਂ ਨਵੇਂ ਬਣਾ ਰਹੇ ਹੋ, ਹੋਰ ਝਗੜਾ ਕਰਨ ਨੂੰ ਬਣਾ ਰਹੇ ਹੋ ਨਾ। ਜਿੰਨੇ ਮਰਜ਼ੀ ਬਣਾ ਲਓ, ਫਿਰ ਤਾਂ ਫਿਰ ਤਾਂ ਕੱਲਾ ਕੱਲਾ ਸ਼ੰਕਰਾਚਾਰੀਆ ਜੀ ਸਾਰਾ। ਜੇ ਤੁਸੀਂ ਦਸ ਬਣਾ ਸਕਦੇ ਹੋ ਬੀਜੇਪੀ ਵਾਲੇ, ਤਾਂ ਕਾਂਗਰਸ ਦਾ ਰਾਜ ਜੂ ਪੰਜਾਹ ਹੋਰ ਬਣਾ ਲੈਣਗੇ ਉਹ, ਫਿਰ ਤੁਹਾਡੇ ਘਟ ਜਾਣਗੇ, ਫਿਰ ਉਹ ਤੁਸੀਂ ਬਣਾ ਲਿਓ। ਵਧਾਈ ਜਾਓ, ਵੋਟਾਂ ਲੈਣੀਆਂ ਨੇ। ਇੰਨੇ ਸ਼ੰਕਰਾਚਾਰੀਆ ਮੇਰੇ ਮਗਰ ਨੇ, ਇੰਨੇ ਮੇਰੇ ਮਗਰ ਨੇ। ਉਹ ਆਚਾਰੀਆ ਦਾ ਆਚਰਣ ਹੁੰਦਾ, ਇਹਦਾ ਦੇਖੋ ਆਚਰਣ ਵੀ ਹੈ ਉਹਨਾਂ ਦਾ ਜਿਹਨੂੰ ਆਚਾਰੀਆ ਕਹਿੰਦੇ ਹੋ। ਬਾਕੀ ਉਹ ਜਾਣਦੇ ਹੀ ਹੋ ਤੁਸੀਂ ਆਚਰਣ, ਆਪਾਂ ਜਾਣਦੇ ਹੀ ਹੁੰਦੇ ਹਾਂ। ਉਹ ਆਚਰਣ ਦੇਖ ਕੇ ਬਣਾਈਦਾ ਹੁੰਦਾ। ਫਿਰ ਪਹਿਲਿਆਂ ਦੇ ਵਿੱਚ ਪਹਿਲਾਂ ਦੱਸੋ ਵੀ ਇਹਨਾਂ 'ਚ ਨੁਕਸ ਕੀ ਹੈ, ਦੂਆ ਤਾਂ ਬਣਾਈਏ, ਪੰਜਵੇਂ ਦੀ ਤਾਂ ਲੋੜ ਹੈ, ਪਹਿਲੇ 'ਚ ਨੁਕਸ ਦੱਸੋ ਕੀ ਹੈ। ਜਿਹੜਾ ਦੂਆ ਆ ਰਿਹਾ ਉਹਦੇ ਨਾਲੋਂ ਚੰਗਾ ਆ ਰਿਹਾ, ਪਹਿਲਾਂ ਤਾਂ ਉਹਨੂੰ ਸੁਧਰਨ ਦਾ ਹੀ ਟਾਈਮ ਦੇ ਦਿਓ ਉਸੇ ਨੂੰ। ਖਰਾਬ ਹੈ ਕਿਉਂ ਹੋਇਆ ਉਹ, ਤੁਸੀਂ ਕਿੱਥੇ ਹੋ? ਜੇ ਤੁਹਾਡੀ ਨਹੀਂ ਨਿਗਾਹ ਤਾਂ ਖਰਾਬ ਹੋਊਗਾ। ਜਦੋਂ ਉਹਦੇ ਅੰਦਰ ਕੋਈ ਚੀਜ਼ ਪੈਦਾ ਹੋਣ ਲੱਗਦੀ ਉੱਥੇ ਉਹਨੂੰ ਟੋਕੋ, ਨਹੀਂ ਮੰਨਦਾ ਲਾਹ ਕੇ ਦੂਆ ਲੈ ਆਓ। ਇਹ ਸਭ ਧਰਮ ਦੀਆਂ ਗੱਲਾਂ ਨੇ, ਇਹਨੇ ਸੀਟਾਂ ਬਣਾਈਆਂ ਹੋਈਆਂ ਤੁਹਾਡੀਆਂ, ਫਿਰ ਵੀ ਉਹ ਜ਼ਿੰਦਗੀ ਤਾਂ ਲਾਉਂਦੇ, ਆਚਰਣ ਹੈ ਉਹਨਾਂ ਦਾ, ਦੱਸ ਕੀ ਹੈ। ਠੰਡ ਹੋਵੇ ਸਰਦੀ ਹੋਵੇ, ਉਹੀ ਵਿਚਾਰੇ ਦੇ ਕੱਪੜੇ ਹੁੰਦੇ ਨੇ। ਬਿਪਤਾ ਤਾਂ ਹੈ ਹੀ, ਕੀ ਨਸ਼ਾ ਹੈ ਚੌਧਰ ਦਾ। ਮੈਂ ਜੀ ਸ਼ੰਕਰਾਚਾਰੀ ਹੋ, ਹੋਰ ਦੱਸ ਕੀ ਹੈ। ਮਿਲਿਆ ਵਿਚਾਰੇ ਨੂੰ ਕੁਛ ਹੈ ਨਹੀਂ, ਜੇ ਮਿਲਦਾ ਤਾਂ ਕਹਿ, ਉਹ ਤਾਂ ਐਡਮਿਟ ਕਰ ਗਿਆ ਵੀ ਮੈਨੂੰ ਮਿਲਿਆ ਨਹੀਂ ਕੁਛ। ਵੀ ਤੂੰ ਭਾਈ ਫਿਰ ਕਰਦਾ ਕੀ ਇੱਥੇ ਹੁਣ ਉੱਥੇ? ਚਲੋ ਜਦ ਉਹਦੀ ਇੱਜ਼ਤ ਦਾ ਨਸ਼ੇ 'ਚ ਬੈਠਾ ਰਿਹਾ, ਜਦ ਉਹਨੇ ਇੱਜ਼ਤ ਸਰਕਾਰ ਨੇ ਬੇਇੱਜ਼ਤ ਕਰਨਾ ਸ਼ੁਰੂ ਕਰਤਾ, ਉਹ ਸਰਕਾਰ ਨੇ ਜਿਹੜੀ ਕਿ ਸਰਕਾਰ ਹਿੰਦੂ ਹੈ, ਉਹਨੇ ਉਹਦੀ ਬੇਕਦਰੀ ਕੀਤੀ, ਉਹਨੇ ਧਰਮ ਦਾ ਹੀ ਭਾਂਡਾ ਫੋੜਤਾ, ਝੂਠੇ ਧਰਮ ਦਾ ਹੀ ਭਾਂਡਾ ਫੋੜਤਾ ਜਿਹਦੇ ਸਿਰ ਤੇ ਸਰਕਾਰ ਚੱਲਦੀ ਹੈ। ਸਰਕਾਰ ਹਿੰਦੂਤਵ ਤੇ ਚੱਲਦੀ ਤੇ ਉਹਨੇ ਭਾਂਡਾ ਭੰਨਤਾ ਹਿੰਦੂ ਧਰਮ ਦਾ, ਜਿਵੇਂ Kabir ਨੇ ਭੰਨਿਆ ਸੀ। ਉਹ ਕਹਿੰਦਾ ਇਹਦੇ ਵਿੱਚ ਸੱਚ ਦਾ ਮਾਰਗ ਇਹ ਨਹੀਂ, ਛੁੱਟਣ ਦੀ ਵਿਧੀ ਉਹ ਨਹੀਂ। ਚੱਲ ਫਿਰ ਕੀ ਹੈ ਭਾਈ ਇਹ 'ਚ?
ਇਹ ਜੇ ਫਸਾਉਣ ਦੀ ਵਿਧੀ, ਛੁੱਟਣ ਦੀ ਨਹੀਂ ਤਾਂ ਫਸਾਉਣ ਦੀ, ਤਾਂ ਫਸੇ ਤਾਂ ਹੈਗੇ ਹੀ ਆ, ਫਸੇ ਤਾਂ ਸਾਰੇ ਹੀ ਆ। ਛੁੱਟਣ ਦੀ ਵਿਧੀ ਨਹੀਂ ਜਾਣੀ, ਕੋਈ ਮੁਕਤੀ ਨਹੀਂ ਹਾਸਲ ਕਰਨ ਦੇਣੀ ਕਿਸੇ ਨੂੰ, ਭਗਤੀ ਨਹੀਂ, ਭਗਤ ਨਹੀਂ ਬਣਨ ਦੇਣਾ। ਇਹ ਇਹਦਾ ਡਿਊਟੀ ਹੈ ਸ਼ੰਕਰਾਚਾਰੀਆ ਦੀ, ਕੋਈ ਗਾਹਾਂ ਨਾ ਨਿਕਲ ਜਾਏ। ਕਬੀਰ ਖਰਾ ਕਿਵੇਂ ਨਿਕਲ ਗਿਆ ਇੱਕ ਇਹਨਾਂ ਦੇ ਜੰਗਲ ਚੋਂ, ਚੁੰਗਲ ਚੋਂ। ਉਹ ਕਬੀਰ ਨੇ ਤਾਂ ਖੌਰੂ ਪਾਤਾ ਜਾ ਕੇ ਬਾਹਰ। ਉਹ ਮਗਰ ਐਸਾ ਗਿਆ, ਉਹਨੂੰ ਐਸੀ ਸਮਝ ਆਈ, ਉਹਨੇ ਸਾਰੀ ਬਾਜੀ ਉਹ ਪਲਟਤੀ। ਉਹਦੇ ਬਾਅਦ Guru Nanak ਆਇਆ, ਉਹਨੇ ਬਾਜੀ ਪਲਟੀ। ਇੱਤੀ ਮਾਰ ਪਈ ਕੁਰਲਾਣੇ, ਤਾਂ ਕਹਿ ਰਿਹਾ Guru Nanak, ਉਹ ਕਹਿੰਦਾ ਬਈ ਪਰਮੇਸ਼ਰ ਨੂੰ ਕਹਿੰਦਾ ਵੀ ਤੈਨੂੰ ਮੈਨੂੰ ਸੋਝੀ ਦੇ ਦਿੱਤੀ ਹੁਣ, ਬਈ ਤੂੰ ਵੀ ਹਿੰਦੂ ਮੱਤ ਦਾ ਹੁਣ ਔਗਣਾਂ ਨੂੰ ਜ਼ਾਹਰ ਕਰ, ਇਹਨਾਂ ਦੇ ਪਰਦੇ ਫੋਲ ਝੂਠਿਆਂ ਦੇ, ਇਹਨਾਂ ਨੂੰ ਬੇਇੱਜ਼ਤ ਕਰ। ਬਨਾਰਸ ਕੇ ਠੱਗ ਜਿਨ੍ਹਾਂ ਨੂੰ ਕਿਹਾ ਸੀ ਸਾਬਤ ਕਰ ਵੀ ਠੱਗਾਂ ਦੇ ਵੀ ਠੱਗ ਨੇ, ਇਹਨਾਂ ਦੀ ਬਦਨਾਮੀ ਕਰ। ਰਾਜ ਹੈਗਾ ਮੁਗਲਾਂ ਦਾ, ਪਠਾਣਾਂ ਦਾ, ਮੁਸਲਮਾਨ ਦਾ, ਤੈਨੂੰ ਕਹਿ ਸਕਦੇ ਨਹੀਂ ਕੁਛ, ਬੋਲ ਸਕਦੇ ਨਹੀਂ, ਕਿਉਂ ਮੂਰਤੀ ਪੂਜਾ ਉਹ ਵੀ ਆਕਾਸ਼ੀ ਹੈ ਧਰਮ, ਤੂੰ ਵੀ ਆਕਾਸ਼ੀ ਹੈ, ਨਿਰਾਕਾਰ ਨੂੰ ਤੁਸੀਂ ਮੰਨਦੇ, ਉਹ ਵੀ ਨਿਰਾਕਾਰ ਨੂੰ ਮੰਨਦੇ ਨੇ। ਉਹ ਤਾਂ ਖੁਸ਼ ਹੋਣਗੇ ਸਮਾਂ ਵੀ ਇਸਲਾਮ ਧਰਮ ਵਾਲਾ ਹੀ ਪ੍ਰਚਾਰ ਹੈ ਇਹ, ਬੋਲ ਤੈਨੂੰ ਸਕਦੇ ਨਹੀਂ ਤੇ ਬੋਲੇ ਵੀ ਨਹੀਂ। ਕਹਿੰਦਾ ਇੱਤੀ ਮਾਰ ਪਈ ਕਰਲਾਣੇ ਤੈ ਕੀ ਦਰਦ ਨਾ ਆਇਆ। ਉਹ ਬਥੇਰਾ ਬੇਦਨਾਮੀ ਕੀਤੀ ਹੈ ਭਗਤਾਂ ਨੇ, ਭਗਤ ਬਾਣੀ 'ਚ ਇਹਨਾਂ ਦੀ, ਮੈਨੂੰ ਤੈਂ ਫੇਰ ਉਹਨਾਂ ਦੇ ਗਲ ਪਾਤਾ, ਜੰਮ ਕਰ ਮੂੰਹ ਗਲ ਚੜਾਇਆ, ਮੈਨੂੰ ਉਹਨਾਂ ਦੇ ਗਲ ਪਾਤਾ ਹਿੰਦੂਆਂ ਦੇ ਪਾਂਡਿਆਂ ਦੇ, ਵੀ ਤੈਨੂੰ ਰਹਿਮ ਨਹੀਂ ਇਹਨਾਂ ਤੇ ਆਇਆ ਵਿਚਾਰਿਆਂ ਤੇ। ਪਰਮੇਸ਼ਰ ਨੂੰ ਕਹਿ ਰਿਹਾ ਉਹ, ਇਹ ਕਹਿੰਦੇ ਨੇ ਬਾਬਰ ਨੂੰ ਕਹਿ ਰਿਹਾ। ਲੈ ਦੱਸ, ਉਹ ਮੂੰਹ ਗਲ ਨੂੰ ਮੁਗਲ ਕਹਿ ਦਿੱਤਾ, ਉਹ ਮੈਨੂੰ ਗਲ ਚੜਾਇਆ ਉਹਨਾਂ ਦੇ, ਇਹਨਾਂ ਨੂੰ ਬੜਾ ਪਤਾ ਮੁਗਲ ਚੜਾਇਆ। ਮੁਗਲ ਕਿੱਥੇ ਚੜਾਇਆ ਸੀ? ਉਹ ਤਾਂ ਪਹਿਲਾਂ ਹੀ ਆਇਆ ਹੋਇਆ ਸੀ ਨੇੜੇ ਤੱਕ। ਜੋ ਆਪਣ ਨਾਲੇ ਇਹਦੇ ਜੋ ਹਿਸਟਰੀ ਹੈ, ਇਹ ਇਤਿਹਾਸ ਹੈ, ਦੁਨਿਆਵੀ ਗੱਲ ਹੈ, ਬ੍ਰਹਮ ਗਿਆਨ ਹੈ ਇਹ। ਜਦੋਂ ਕਬੀਰ ਕਹਿੰਦਾ ਲੋਕ ਕਹੇ ਇਹ ਗੀਤ ਹੈ, ਇਹ ਤਾਂ ਬ੍ਰਹਮ ਗਿਆਨ। ਜੇ ਅਸੀਂ ਇਹਨਾਂ ਵਾਲੇ ਅਰਥ ਕਰਦੇ ਹਾਂ ਫਿਰ ਇਹ ਬ੍ਰਹਮ ਗਿਆਨ ਨਹੀਂ ਰਹਿੰਦਾ, ਫਿਰ ਇਹ ਗੀਤ ਹੈ ਇਹ।
ਜੇ ਇਹ ਬਾਬਰ ਬਾਣੀ ਹੈ ਨਾ, ਉੱਥੇ ਬਾਬਰ ਦਾ ਨਾਮ ਲੈਂਦੇ ਨੇ, ਫਿਰ ਇਹ ਬ੍ਰਹਮ ਗਿਆਨ ਨਹੀਂ ਹੈ। ਕਬੀਰ ਇਹ ਕਹਿੰਦਾ ਲੋਕ ਹੈ ਇਹ ਗੀਤ ਹੈ, ਇਹ ਤੋਂ ਬ੍ਰਹਮ ਵਿਚਾਰ ਜੋ ਪਤਾ ਕਾਸ਼ੀ ਉਪਦੇਸ਼ ਤੇ ਮਾਨਸ ਮਰਤੀ ਬਾਰ। ਇਹ ਤਾਂ ਉਪਦੇਸ਼ ਹੈ, ਇਹ ਆਤਮ ਗਿਆਨ ਦੀ ਗੱਲ ਹੈ, ਅੰਦਰਲੀ ਗੱਲ ਹੈ। ਹਾਂ, ਬਾਹਰ ਵੀ ਹੈ, ਜੋ ਨਕਸ਼ਾ ਬਾਹਰ ਹੈ ਉਹੀ ਅੰਦਰ ਹੈ, ਜੋ ਅੰਦਰ ਹੈ ਉਹੀ ਬਾਹਰ ਹੈ। Guru Nanak ਨਹੀਂ ਗੱਲ ਪਏ ਉਹਨਾਂ ਦੇ, ਕਾਸ਼ੀ ਮਾਤ ਦੇ ਖਿਲਾਫ ਨਹੀਂ Guru Nanak, ਹਮਲਾਵਰ ਨਹੀਂ ਹੈ। ਜਾਂ ਕਹਿੰਦਾ ਸੱਤੀ ਰੰਨੀ ਘਰੇ ਸਿਆਪਾ, ਰੋਵਣ ਕੂਣੀ ਕੰਮੀ, ਇਹ ਹਮਲਾ ਨਹੀਂ ਹੈ। ਇਹ ਕੀ ਹੈ? ਤਿਲ ਮਨਾਉਣਗੇ ਨਹੀਂ ਉਹ, ਉਹਨਾਂ ਨੂੰ ਚੰਗਾ ਲੱਗੂ ਸਾਡੀਆਂ ਦੇਵੀਆਂ ਨੂੰ ਸੱਤ ਰੰਨਾਂ ਕਹਿੰਦਾ ਵੀ ਸਾਡੇ ਘਰ ਸਿਆਪਾ, ਲੜਾਈ ਉਹ ਰਹੂ ਉਹਨਾਂ ਦੇ ਘਰ, ਹੋਰ ਕੀ ਰਹੂ। ਹੁਣ ਨਹੀਂ ਲੜਾਈ, ਹੁਣ ਲੜਾਈ ਪਈ ਨਹੀਂ ਹੋਈ। ਹਿੰਦੂ ਸਾਰੇ ਫਟ ਗਏ, ਕੋਈ ਕਿਸੇ ਨੂੰ ਮੰਨਦਾ, ਕੋਈ ਕਿਸੇ ਨੂੰ ਮੰਨਦਾ। ਇਹ ਤਾਂ ਐਵੇਂ ਡਿਫਰੈਂਟ ਵਿਚਾਰਧਾਰਾਵਾਂ ਦਾ ਇੱਕ ਸਮੂਹ ਹੈ। ਡਿਫਰੈਂਟ ਵਿਚਾਰਧਾਰਾਵਾਂ ਰੱਖਣ ਵਾਲੇ ਲੋਕਾਂ ਦਾ ਇੱਕ ਟੱਬਰ ਹੈ, ਪਰਿਵਾਰ ਹੈ, ਜਿਹੜਾ ਕਦੇ ਉੱਤੋਂ ਉੱਤੋਂ ਇਕੱਠਾ, ਅੰਦਰੋਂ ਇਕੱਠਾ ਹੈ ਨਹੀਂ। ਸਿੱਖ ਵੀ ਸਾਡੇ ਉੱਤੋਂ ਉੱਤੋਂ ਇਕੱਠੇ, ਅੰਦਰੋਂ ਇਕੱਠਾ ਕੋਈ ਵੀ ਨਹੀਂ, ਨਾ ਕਦੇ ਹੋਇਆ, ਜਦ ਵੀ ਨਹੀਂ ਹੋਏ ਜਦ ਇਹ ਪਹਿਲਾਂ ਇਕੱਠੇ ਹੋਏ ਨੇ। ਇਕੱਠੇ ਹੋਏ ਖਰੜਾ ਹੁਣ ਤੱਕ ਪ੍ਰਵਾਨ ਨਹੀਂ ਇਹਨਾਂ ਦਾ, ਮਰਿਆਦਾ ਵਾਲਾ ਰਹਿਤ ਮਰਿਆਦਾ ਹੁਣ ਤੱਕ ਨਹੀਂ ਸਾਈਨ ਹੋਏ। ਉਹ ਮਰਿਆਦਾ ਇੱਕ ਕਰਕੇ ਦਿਖਾਉਣ ਪਹਿਲਾਂ। ਹੁਣ ਵੀ ਕਹਿ ਰਹੇ ਤੇ ਉਹ ਹਜ਼ੂਰ ਸਾਹਿਬ ਵਾਲਿਆਂ ਨੂੰ ਮਰਿਆਦਾ ਬਾਰੇ, ਉਹਨਾਂ ਨੂੰ ਮਰਿਆਦਾ ਸਿਖਾਉਂਦੇ ਹੋ, ਉਹਨਾਂ ਦੀ ਮਰਿਆਦਾ ਤੁਹਾਡੇ ਨਾਲੋਂ ਚੰਗੀ ਹੈ। ਦਸਮ ਪਾਤਸ਼ਾਹ ਵਾਲੀ ਮਰਿਆਦਾ ਉਹਨਾਂ ਕੋਲ, ਤੁਹਾਡੇ ਕੋਲ ਸ੍ਰੀ ਚੰਦ ਵਾਲੀ ਤਾਂ ਨਹੀਂ ਮਿਲਦੀ ਤੁਹਾਡੀ ਉਹਨਾਂ ਨਾਲ। ਉਹਨਾਂ ਕੋਲ ਵੀ ਪੂਰੀ ਦਸਮ ਪਾਤਸ਼ਾਹ ਵਾਲੀ ਨਹੀਂ ਹੈ, ਚਲੋ ਮੰਨਦੇ ਹਾਂ, ਪਰ ਤੁਹਾਡੇ ਕੋਲ ਤਾਂ ਬਿਲਕੁਲ ਦਸਮ ਪਾਤਸ਼ਾਹ ਵਾਲੀ ਹੈ ਨਹੀਂ। ਤੁਸੀਂ ਤਾਂ ਉਹੀ ਖਿਲਾਫ ਹੋ ਤੇ ਸਾਰੇ, ਤੁਸੀਂ ਤਾਂ ਮੂਰਤੀਆਂ ਲੈ ਆਉਂਦੀਆਂ ਸੀ ਪਰਿਕਰਮਾ 'ਚ, ਉਹਨਾਂ ਨੇ ਮੂਰਤੀਆਂ ਤਾਂ ਲੈ ਕੇ ਆਉਂਦੀਆਂ ਜੇ। ਤੁਹਾਡੇ ਤਾਂ ਹੁਣ ਵੀ ਤੁਸੀਂ ਜੋ ਪ੍ਰਚਾਰ ਕਰਦੇ ਹੋ ਉਹੀ ਉਹ ਕਰਦੇ ਨੇ। ਜੇ ਗਲਤ ਪ੍ਰਚਾਰ ਗਿਆ ਤੁਹਾਡੇ ਕੋਲ ਗਿਆ ਉੱਥੇ, ਜੋ ਕੋਈ ਜਾਂਦਾ ਇੱਥੋਂ ਜਾਂਦਾ। ਉਹ ਇੰਨੇ ਦੂਰ ਬੈਠੇ ਨੇ ਫਿਰ ਵੀ ਕਿਉਂ ਨਹੀਂ ਇਕੱਠੇ? ਇੱਕ Guru ਨੂੰ ਨਹੀਂ ਮੰਨਦੇ, Gurbani ਨੂੰ ਨਹੀਂ ਮੰਨਦੇ, ਅੰਦਰੋਂ ਉੱਤੋਂ ਉੱਤੋਂ ਸਿੱਖ ਨੇ, ਅੰਦਰੋਂ ਨਹੀਂ।